ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਪ ਸਭ ਦਾ ਸਾਡੇ ਚੈਨਲ ਤੇ ਸਵਾਗਤ ਹੈ। ਸਭ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਤੇ ਅਸੀਂ ਇਹ ਫੁਲਕਾਰੀ ਦਾ ਡਿਜ਼ਾਈਨ ਲੈ ਕੇ ਆਏ ਹਾਂ, ਦੇਖੋ। ਤੇ ਇਹਦਾ ਜਿਹੜਾ ਕਲਰ ਹੈ ਉਹ ਰੈੱਡ ਕਲਰ ਹੈ, ਦੇਖੋ। ਤੇ ਕੈਮਰੇ ਦੇ ਵਿੱਚ ਫਿੱਕਾ ਲਾਈਟ ਪੈਣ ਕਰਕੇ ਆ ਰਿਹਾ। ਤੇ ਆਹ ਇਹਦਾ ਡਿਜ਼ਾਈਨ ਹੈ, ਦੇਖੋ, ਸਾਰੇ ਪੱਲੇ ਦੇ ਉੱਤੇ। ਇਹਦਾ ਪੱਲਾ ਇੱਧਰ ਕੋਈ ਨਹੀਂ ਛੱਡਿਆ ਗਾ। ਇਸ ਤਰ੍ਹਾਂ ਦਾ ਇਹਦਾ ਕਲਰ ਜਿਹਦੇ ਨਾਲ ਕਢਾਈ ਹੋਈ ਹੈ, ਇਹ ਪੀਲਾ ਕਲਰ ਹੈ। ਦੇਖੋ, ਇਹ ਸਾਰੇ ਪੱਲੇ ਤੇ ਕਢਾਈ ਹੋਈ ਵੀ ਹੈ ਇਹਦੇ। ਤੇ ਇਹ ਥੱਲੇ ਬਸ ਮੋੜਿਆ ਹੀ ਹੈ ਇਹਦਾ ਕੱਪੜਾ ਤੇ ਉਹ ਨਹੀਂ ਛੱਡਿਆ। ਤੇ ਆਹ ਕਢਾਈ ਹੋਰ ਕੀਤੀ ਹੈ ਥੱਲੇ, ਉਦੋਂ ਹੋਰ ਕਢਾਈ ਕੀਤੀ ਹੈ ਤੇ ਇਹ ਕਢਾਈ ਕੀਤੀ ਹੈ ਇੱਧਰ। ਦੇਖੋ, ਤੇ ਆਹ ਦੂਜਾ ਪੱਲਾ ਇੱਧਰ, ਇਹ ਦੂਜੇ ਪੱਲੇ ਤੇ, ਦੂਜੇ ਪਾਸੇ ਵਾਲਾ ਪੱਲਾ, ਇਹ ਇਹ ਪੱਲਾ, ਇਹਦੇ ਕੰਨੀਆਂ ਤੇ ਕੋਈ ਡਿਜ਼ਾਈਨ ਨਹੀਂ। ਤੇ ਤੁਸੀਂ ਕਿਸੇ ਵੀ ਕੱਪੜੇ ਤੇ ਬਣਵਾਉਣਾ ਚਾਹੁੰਦੇ ਹੋ ਤਾਂ ਸਾਨੂੰ ਆਰਡਰ ਕਰ ਸਕਦੇ ਹੋ। ਕੋਈ ਕੱਪੜੇ ਤੇ ਬਣਵਾਉਣੀ ਹੋਵੇ ਤਾਂ ਸਾਨੂੰ ਆਰਡਰ ਕਰ ਸਕਦੇ ਹੋ। ਤੇ ਹੁਣ ਤੁਹਾਨੂੰ ਅਸੀਂ ਵਿੱਚ ਇਹਦੇ ਵੀ ਕੀ ਬਣਾਇਆ ਹੋਇਆ ਫੁਲਕਾਰੀ ਦੇ, ਉਹ ਦਿਖਾਉਂਦੇ ਹਾਂ। ਤੇ ਇਹ ਫੁੱਲ ਵੈਲ ਤੇ ਰੈੱਡ ਕਲਰ 'ਚ ਹੈ, ਦੇਖੋ। ਇਹ ਪੱਟ ਦੀਆਂ ਰੀਲਾਂ ਨਾਲ ਕੱਢੀ ਹੋਈ ਹੈ। ਇਹ ਪੱਟ ਦੀਆਂ ਰੀਲਾਂ ਜਿਹੜੀਆਂ ਲਾਈਆਂ ਹੋਈਆਂ ਤੇ ਇਹ ਡਿਜ਼ਾਈਨ ਹੈ ਇਹਦਾ। ਤੇ ਉਹ ਦੂਸਰਾ ਪੱਲਾ ਦੇਖੋ ਜੀ, ਵਿੱਚ ਇਹਦੇ ਚੋਪ ਦੀ ਚਿੜੀ ਪਾਈ ਹੋਈ ਹੈ, ਦੇਖੋ। ਤੇ ਇੱਕ ਲਾਈਨ 'ਚ ਪੰਜ ਪਾਈਆਂ, ਦੇਖੋ। ਆਹ ਕੰਨੀ ਹੈ ਤੇ ਕੰਨੀ ਤੇ ਕੋਈ ਕੰਮ ਨਹੀਂ ਗਾ। ਇੱਕ, ਦੋ, ਤਿੰਨ, ਚਾਰ ਤੇ ਇਹ ਪੰਜ। ਇੱਧਰ ਆਹ ਕੰਨੀ ਹੈਗੀ। ਹੁਣ ਦੂਜੀ 'ਚ ਚਾਰ ਆ, ਦੇਖੋ। ਇਹ 'ਚ ਪੰਜ, ਇਹ 'ਚ ਪੰਜ ਬੂਟੀਆਂ, ਇਹ 'ਚ ਪੰਜ, ਚਾਰ, ਇੱਕ, ਦੋ, ਤਿੰਨ, ਚਾਰ, ਚਾਰ ਆ ਚੋਪ ਦੀਆਂ ਚਿੜੀਆਂ। ਇੱਧਰ ਗਾਂਹ ਅੱਗੇ ਪੰਜ, ਸਿਰਿਆਂ 'ਤੇ ਪੰਜ ਪੰਜ ਆ, ਫਿਰ ਦੋ, ਫਿਰ ਚਾਰ, ਫਿਰ ਪੰਜ, ਫਿਰ ਚਾਰ ਆ। ਇੱਕ ਲਾਈਨ ਚਾਰਾਂ ਦੀ ਪਾਈ, ਇੱਕ ਪੰਜਾਂ ਦੀ ਪਾਈ। ਇਹ ਚੋਪ ਦੀ ਚਿੜੀ ਹੈ, ਦੇਖੋ। ਤੇ ਸਾਥੋਂ ਰੇਟ ਪੁੱਛਿਆ ਸੀਗਾ ਇਹਦਾ, ਤੇ ਅਸੀਂ ਵੀ ਸਾਨੂੰ ਇੰਨਾ ਵੀ ਉਹ ਹੋ ਗਿਆ ਸੀਗਾ ਵੀ ਅਸੀਂ ਦੱਸ ਨਹੀਂ ਸਕੇ ਮੁੜ ਕੇ, ਅਸੀਂ ਨਾ ਹੀ ਵੀਡੀਓ ਬਣਾਈ ਅਸੀਂ। ਤੇ ਕਿਸੇ ਭੈਣ ਨੇ ਪੁੱਛਿਆ ਸੀ ਸਾਥੋਂ ਇਹਦਾ ਵੀ ਕੀ ਰੇਟ ਹੈ। ਤੇ ਇਹਦੀ ਕਢਾਈ ਕਢਾਈ ਦਾ ਤਿੰਨ ਹਜ਼ਾਰ ਰੁਪਈਆ, ਤੇ ਕੱਪੜੇ ਦੇ ਹਿਸਾਬ ਨਾਲ ਦੂਜੇ ਪੈਸੇ ਲੱਗਣਗੇ। ਤਿੰਨ ਹਜ਼ਾਰ ਰੁਪਈਆ ਇਹਦੀ ਇਕੱਲੀ ਕਢਾਈ ਕਢਾਈ ਦਾ।
ਅਤੇ ਉਦੋਂ ਸਾਡੇ ਨਾਲ ਵੀ ਡੈਥ ਹੋ ਗਈ ਸੀਗੀ ਅਤੇ ਮੁੜ ਕੇ ਅਸੀਂ ਦੋ ਮਹੀਨੇ ਹੋ ਗਏ ਉਸ ਗੱਲ ਨੂੰ, ਦੋ ਢਾਈ ਮਹੀਨੇ। ਅਤੇ ਜਦੋਂ ਪੁੱਛਿਆ ਸੀ ਸਾਥੋਂ ਅਤੇ ਉਹ ਤੋਂ ਬਾਅਦ ਅਸੀਂ ਇਹੋ ਜਿਹਾ ਉਲਝੇ ਅਤੇ ਬਸ ਅਸੀਂ ਦੱਸ ਨਹੀਂ ਸਕੇ। ਅਤੇ ਵਿੱਚ ਚੋਪ ਦੀਆਂ ਚਿੜੀਆਂ ਪਾਈਆਂ ਅਤੇ ਇਹ ਪੱਲਿਆਂ 'ਤੇ ਹੈ। ਤਿੰਨ ਹਜ਼ਾਰ ਰੁਪਈਆ ਇਹਦਾ ਹੈਗਾ ਕਢਾਈ ਦਾ ਰੇਟ, ਬਾਕੀ ਪੈਸੇ ਕੱਪੜੇ ਦੇ ਹਿਸਾਬ ਨਾਲ ਲੱਗਣਗੇ। ਇਕੱਲੀ ਕਢਾਈ ਕਢਾਈ ਦਾ ਤਿੰਨ ਹਜ਼ਾਰ ਰੁਪਈਆ। ਅਤੇ ਜੇ ਤੁਸੀਂ ਕਢਵਾਉਣੀ ਹੋਵੇ ਤਾਂ ਸਾਨੂੰ ਔਡਰ ਕਰ ਸਕਦੇ ਹੋ। ਇਹ 'ਤੇ ਟਾਈਮ ਲੱਗਦਾ ਅਤੇ ਟਾਈਮ ਵੀ ਦੇਣਾ ਪਊਗਾ ਤੁਹਾਨੂੰ, ਅਤੇ ਇਹਦੇ ਟਾਈਮ ਲੱਗਦਾ, ਟਾਈਮ ਤੋਂ ਪਹਿਲਾਂ ਵੀ ਔਡਰ ਕਰਨਾ ਪਊਗਾ ਤੁਹਾਨੂੰ। ਜੇ ਵਿਆਹ ਸ਼ਾਦੀ ਤੋਂ ਪਹਿਲਾਂ ਦੋ ਮਹੀਨੇ, ਦੋ ਤਿੰਨ ਮਹੀਨੇ ਤੁਸੀਂ ਪਹਿਲਾਂ ਔਡਰ ਕਰੋ ਸਾਨੂੰ ਅਤੇ ਫਿਰ ਇਹ ਤਿਆਰ ਹੋਊਗੀ। ਅਤੇ ਤਿੰਨ ਹਜ਼ਾਰ ਰੁਪਈਆ ਇਹਦਾ ਕਢਾਈ ਦਾ ਰੇਟ ਹੈ ਅਤੇ ਦੂਜਾ ਕੱਪੜੇ ਦੇ ਹਿਸਾਬ ਨਾਲ ਆ ਪੈਸੇ, ਜਿਹੋ ਜਿਹਾ ਕੱਪੜਾ ਲਵਾਉਂਗੇ ਉਹੋ ਜਿਹੇ ਪੈਸੇ ਕੱਪੜੇ ਦੇ ਲੱਗਣਗੇ। ਅਤੇ ਇਹ ਸਾਨੂੰ ਔਡਰ ਕਰ ਸਕਦੇ ਹੋ ਤੁਸੀਂ, ਪੇਂਟ ਦੇ ਸੂਟ ਔਡਰ ਕਰ ਸਕਦੇ ਹੋ, ਕਢਾਈ ਵਾਲੇ ਸੂਟ ਔਡਰ ਕਰ ਸਕਦੇ ਹੋ, ਮਸ਼ੀਨੀ ਵਰਕ, ਹੈਂਡ ਵਰਕ। ਹੁਣ ਅਸੀਂ ਹੈਂਡ ਵਰਕ ਦਾ ਸੂਟ ਤਿਆਰ ਕਰੀ ਜਾਂਦੇ ਹਾਂ, ਉਹ ਤੁਹਾਨੂੰ ਫਿਰ ਵੀਡੀਓ ਉਹਦੀ ਪਾਵਾਂਗੇ, ਬਣਾਵਾਂਗੇ ਉਹਦੀ ਵੀਡੀਓ। ਹੈਂਡ ਵਰਕ ਦਾ ਸੂਟ ਹੈ, ਉਹ ਵੀ ਬਹੁਤ ਸੋਹਣਾ ਪ੍ਰਿੰਟ 'ਤੇ ਬਣ ਪ੍ਰਿੰਟ ਦੇ ਸੂਟ 'ਤੇ ਬਣਾ ਰਹੇ ਹਾਂ। ਅਤੇ ਤੁਸੀਂ ਔਡਰ ਕਰ ਸਕਦੇ ਹੋ ਸਾਨੂੰ ਸੂਟਾਂ ਦਾ, ਪੇਂਟ ਦੇ ਸੂਟਾਂ ਦਾ, ਕਢਾਈ ਦੇ ਅਤੇ ਹੈਂਡ ਵਰਕ ਦੇ, ਅਤੇ ਫੁਲਕਾਰੀ ਦਾ ਔਡਰ ਕਰਨਾ, ਫੁਲਕਾਰੀ ਦਾ ਵੀ ਔਡਰ ਕਰ ਸਕਦੇ। ਚਲੋ ਜੀ, ਆਪਾਂ ਅਗਲੀ ਵੀਡੀਓ 'ਚ ਮਿਲਦੇ ਹਾਂ। ਸਾਡੇ ਚੈਨਲ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਕਰੋ, ਵੀਡੀਓ ਨੂੰ ਵੱਧ ਤੋਂ ਵੱਧ ਲਾਈਕ ਅਤੇ ਕਮੈਂਟ ਕਰਕੇ ਜ਼ਰੂਰ ਦੱਸਿਓ ਵੀਡੀਓ ਕਿਹੋ ਜਿਹੀ ਲੱਗੀ।